ਰੁਪਈਆ ਨਹੀਂ ਪੂਰਾ ਹੁੰਦਾ ਤੇ ਉਦੋਂ ਆਪਾਂ ਗਲਤ ਕੰਮ ਕਰਦੇ।
ਹੁਣ ਜਿਹੜੇ ਦੂਰ ਵਾਲੇ ਨੇ, ਮਤਲਬ ਉਧਰ ਡਿਵੈਲਪ ਹੁੰਦਾ ਸੰਗਰੂਰ, ਮਾਨਸੇ ਕਨੀ, ਚੰਡੀਗੜ੍ਹ ਜਾਣਾ ਔਖਾ, ਪਰ ਉੱਥੇ ਘੁੰਮ ਸਕਦੇ ਨੇ ਜੇ ਬਣ ਗਿਆ ਇਦਾਂ ਦਾ ਏਰੀਆ।
ਜਦੋਂ ਢਿੱਡ ਹੀ ਨਾ ਭਰਿਆ ਤਾਂ ਘੁੰਮਾਂਗੇ ਕੀ ਭਰਾ ਮੇਰਿਆ? ਗੱਲ ਤਾਂ ਫੇਰ ਉੱਥੇ ਆ ਗਈ, ਪੈਣੀ ਪਈ ਆ, ਸਰਾਣੀ ਪਈ ਆ, ਜਿੱਤਰ ਵਿਚਾਲੇ ਆਉਣ, ਜਿਹੜੀ ਗੱਲ ਆ। ਤੁਸੀਂ ਮੋਹਾਲੀ ਕਹਿਤਾ, ਤੁਸੀਂ ਮੋਹਾਲੀ ਕਹਿਤਾ, ਤੁਸੀਂ ਮੋਹਾਲੀ ਕਹਿਤਾ, ਮੋਹਾਲੀ ਤੋਂ ਮਾੜਾ ਬਾਹਰ ਨੂੰ ਟੱਪਣਾ, ਉੱਥੇ ਵਿਹਲੀ ਪਏ ਇਕੱਲੀਆਂ ਝਾੜੀਆਂ ਪਈਆਂ ਗਈਆਂ।
ਪੁੱਡੇ ਵਾਲਾ ਪਿਆ ਏ, ਗਲਾਡਾ ਵਾਲਾ ਪਿਆ ਹਲੇ,
ਥੋੜਾ ਉਹ ਚੰਡੀਗੜ੍ਹ ਕਰਕੇ ਆਪਾਂ ਨੂੰ ਲੱਗਦਾ ਵੀ ਮੋਹਾਲੀ ਆ, ਮੋਹਾਲੀ ਚ ਉਹਨਾਂ ਕੁਝ ਨਹੀਂ ਜਿੰਨਾ ਚੰਡੀਗੜ੍ਹ ਮੋਹਾਲੀ ਤਾਂ ਅੱਧਾ ਵਿਹਲਾ ਪਿਆ ਗਾ। ਦੇ ਵਿੱਚ ਪਤਾ ਲੱਗ ਜੂ ਵੀ ਕਿੰਨੀਆਂ ਕੁ ਵੋਟਾਂ ਪੈਂਦੀਆਂ ਹਨਾ। ਕਹਿਣ ਨੂੰ ਤਾਂ ਅੱਜ ਅਮਨ ਅਰੋੜੇ ਦਾ ਬਿਆਨ ਆਇਆ, ਕਹਿੰਦਾ ਅਸੀਂ ਇਕੱਲੇ ਮਾਲਵੇ ਮਾਲਵੇ ਦੀ ਸਰਕਾਰ ਬਣਾਵਾਂਗੇ। ਦੇਖਦੇ ਆ ਭਾਈ ਮਾਲਵੇ ਚੋਂ ਕਿੰਨੀ ਕੁ ਬਣਦੀ ਆ ਸਰਕਾਰ ਹਨਾ। ਵੀਰ ਮੇਰੇ ਆਪਣਾ ਕਰ ਕੀ ਦਿੱਤਾ, ਕਿਹੜਾ ਐਜੂਕੇਸ਼ਨ ਕਰਤਾ? ਪਹਿਲਾਂ ਉਹ ਸਿਹਤਾਂ ਕੇਂਦਰ ਬਣਾਏ, ਉਹ ਸਵੱਛ ਭਾਰਤ ਬਣਾਏ, ਉਹਨੂੰ ਢਾਹ ਕੇ ਕੁਝ ਹੋਰ ਬਣਾਤਾ, ਉਹ ਵੀ ਢਾਹ ਤੇ ਹੁਣ ਹੋਰ ਕੁਝ ਬਣਾਤਾ।
ਕਲੀਨਿਕ ਬਣਾਤੇ।
ਇਹ ਤਾਂ ਬਾਈ ਮੇਰੀ ਗੱਲ ਸੁਣ, ਇੱਟ ਇੱਕ ਇੱਟ ਨੂੰ ਚੱਕ ਕੇ ਐਂ ਪੱਟ ਕੇ ਐਂ ਕਰ ਦਿੰਦੇ, ਦੂਜੇ ਦਿਨ ਐਂ ਕਰ ਦਿੰਦੇ ਆ। ਉਹ
ਸਾਨੂੰ ਹੋਰ ਵੀ ਟਾਈਮ ਚਾਹੀਦਾ ਇਹਦੇ ਲਈ, ਜਿਹੜੇ 70 ਸਾਲਾਂ ਦਾ ਗੰਦ ਪਿਆ ਪਿਛਲਾ।
ਮਿੱਤਰਾ ਜਿਹਨੇ ਕਰਨਾ ਹੋਵੇ ਨਾ ਉਹ ਸਾਲ 'ਚ ਹੀ ਕਰ ਦਿੰਦਾ ਹੁੰਦਾ। ਇਹ 5 ਸਾਲ ਹੋਰ ਗਾਹਾਂ ਵਾਲੇ ਦੇ ਤੇ ਨਾ ਆ ਤੂੰ ਮਾਈਕ ਲਈ ਫਿਰਦਾ, ਇਹ ਤੇਰੇ ਕੋਲ ਮਾਈਕ ਵੀ ਨਹੀਂ ਹੋਣਾ। ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੇ ਅੱਜ ਕੱਲ੍ਹ ਇਹ ਪੱਤਰਕਾਰਾਂ ਨਾਲ ਕਰਦੇ ਆ, ਜਿਹੜਾ ਅੱਜ ਕੱਲ੍ਹ ਜਿਹੜਾ ਇਹਨਾਂ ਦੇ ਵਿਰੁੱਧ ਬੋਲਦਾ ਸੋਸ਼ਲ ਮੀਡੀਆ ਵਾਲਿਆਂ ਨਾਲ ਕਰਦੇ ਆ। ਕਿਉਂਕਿ ਜਦੋਂ ਇਹਨਾਂ ਨੇ ਜ਼ਮੀਨਾਂ ਹੀ ਰੋਕ ਲਈਆਂ, ਆਪਣੇ ਪੱਲੇ ਕੀ ਰਹਿਣਾਗਾ। ਤੁਸੀਂ ਸਰੋਂ ਦਾ ਤੇਲ ਵੇਖ ਲਓ, ਮਹੀਨਾ ਪਹਿਲਾਂ 120 ਰੁਪਏ ਲੀਟਰ ਸੀ ਤੇ ਕੱਲ ਦਾ ਰੇਟ 180 ਰੁਪਏ ਲੀਟਰ ਆ। 60 ਰੁਪਏ ਮਹੀਨੇ ਦੇ ਵਿੱਚ ਲੀਟਰ ਮਗਰ ਵੱਧ ਗਿਆ। ਵਧਣ ਦਾ ਕਾਰਨ ਕੀ? ਲੋਕਲ ਕੋਲ ਆਲੂ ਪਾ ਕੇ ਆਪਾਂ ਨੂੰ 20 ਰੁਪਈਆਂ ਦਾ ਪੈਕਟ, 20 ਰੁਪਈਆਂ ਦਾ ਪੈਕਟ ਦਿੰਦੇ ਆ।
ਲੱਗਦਾ ਨਹੀਂ ਵੀ ਹੁਣ ਆਪਾਂ ਵੀ ਹੌਲੀ ਹੌਲੀ ਡਿਵੈਲਪ ਹੋ ਰਿਹਾ ਆਪਣੀ ਕੰਟਰੀ punjab ਇੰਡੀਆ ਵੀ ਅਮਰੀਕਾ ਵਾਂਗ ਡਿਵੈਲਪ ਹੋ ਰਿਹਾ। ਆਪਾਂ 100 ਸਾਲ ਪਿੱਛੇ ਆ ਨਾ ਅਮਰੀਕਾ ਤੋਂ।
ਬਾਈ ਜੀ ਆਪਾਂ ਤਰੱਕੀ ਪੀਜੇ ਆ ਕੇ ਬਰਗਰ ਉਹਨਾਂ ਬਿਨਾਂ ਵੀ ਸਾਰ ਸਕਦੇ ਆ ਆਪਾਂ, ਪਰ ਅਨਾਜ ਬਿਨਾਂ ਇੱਕ ਮਿੰਟ ਨਹੀਂ ਸਾਰ ਸਕਦੇ ਆਪਾਂ। ਜਦੋਂ ਆਪਾਂ ਫੋਨ ਬਿਨਾਂ, ਬਿਜਲੀ ਬਿਨਾਂ ਵੀ ਨਹੀਂ ਸਾਰ ਸਕਦੇ ਆਪਾਂ। 2 ਮਿੰਟ ਏਸੀ ਬੰਦ ਹੋ ਜਾਏ ਰੜਾਟ ਪਵਾ ਜਾਂਦਾ ਆਪਾਂ। ਉਹਨਾਂ ਬਿਨਾਂ ਨਹੀਂ ਸਰਦਾ ਤੇ ਅਨਾਜ ਨੇ ਜਿਹਨੇ ਆਪਣਾ ਢਿੱਡ ਭਰਨਾ, ਆਪ ਨੂੰ ਐਨਰਜੀ ਦੇਣੀ, ਉਹਦੇ ਬਿਨਾਂ ਕਿੱਥੋਂ ਸਰ ਜੂਗਾ। ਹੱਥ ਪਾਉਣ ਲੱਗਿਆ, ਹੌਲੀ ਹੌਲੀ ਤੇਜਾਉਣ ਲੱਗਿਆ। ਇਹਨਾਂ ਨੇ ਬੜੀ ਮਾਤਰਾ ਦੇ ਵਿੱਚ punjab ਅਕਵਾਇਰ ਕਰ ਲੈਣਾ। ਇਹ ਨਾ ਸੋਚੋ ਅੱਜ ਵੀ ਕਹਿੰਦੇ ਆ ਵੀ ਹੁਣ ਆਹ ਵੀਰ ਕਹਦੇ ਵੀ ਮੇਰੀ ਤਾਂ ਆਈ ਨਹੀਂ, ਮੈਂ ਕੀ ਲੈਣਾ, ਮੈਂ ਕੀ ਲੈਣਾ ਨਾ, ਇਹੀ ਮਰਵਾ ਰਿਹਾ
ਨਹੀਂ, ਜਿਵੇਂ ਹੁਣ ਜੇ ਜ਼ਮੀਨ ਅਕਵਾਇਰ ਕਰ ਰਹੇ ਨੇ ਯਾਰ, ਆਪਾਂ ਸਟੇਟ ਬਣੂਗਾ, ਉੱਥੇ ਸ਼ੋਰੂਮ ਬਣਨਗੇ, ਮਾਲ ਬਣਨਗੇ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲੂ ਨਾਲ ਦੇ ਪਿੰਡ ਦਿਆਂ ਨੂੰ?
ਯਾਰ। ਫੇਰ ਇੱਕ ਇੱਕ ਮਿੰਟ ਮੈਂ ਬਦਲਦਾ ਗੱਲ, ਫੇਰ ਉੱਥੇ ਆਈ ਰੁਜ਼ਗਾਰ ਦੀ। ਰੁਜ਼ਗਾਰ ਵੇਚਣਗੇ ਕਿਹਨੂੰ?
ਅਸੀਂ ਅੱਜ ਜੋਧਾ ਮੰਡੀ ਖੜੇ ਆ, ਜਿੱਥੇ ਇਕੱਠ ਕੀਤਾ ਗਿਆ ਕਿਸਾਨ ਯੂਨੀਅਨ ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਜੋਧਾ ਮੰਡੀ ਲੈਂਡ ਪੂਲਿੰਗ ਖਿਲਾਫ। ਜ਼ਮੀਨ ਬਚਾਓ ਰੈਲੀ ਦੇ ਵਿੱਚ ਪਹੁੰਚੇ ਨੇ, ਸਾਡੇ ਨਾਲ ਮੌਜੂਦ ਹੋਣਗੇ ਬਿੱਲਾਂ ਕੰਬਾਈਨ ਵਾਲੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਦੇ ਹੋ ਲੈਂਡ ਪੂਲਿੰਗ ਨੂੰ, ਸਹੀ ਹੈ ਇਹ ਗਲਤ ਹੈ ਇਹ?
ਬਾਈ ਜੀ, ਬਹੁਤ ਗਲਤ ਹੈ ਜੀ ਇਹ।
ਕਿਉਂ ਜੀ?
ਕਿਉਂਕਿ ਇਹਦੇ ਨਾਲ ਹਜ਼ਾਰਾਂ ਘਰਾਂ ਦੇ ਪਰਿਵਾਰ ਉੱਜੜਨੇ, ਕਿਉਂਕਿ ਇਹਨਾਂ ਨੇ ਆਪਾਂ ਨੂੰ ਗੁਲਾਮ ਕਰਨਾ। ਸਾਰੇ ਕੁਝ ਕਰ ਕਰ ਵੇਖ ਲਿਆ, ਉਦੋਂ ਦਾ ਗੁਲਾਮ ਹੋਏ ਨਹੀਂ। ਇਹਨਾਂ ਨੇ ਹੁਣ ਜ਼ਮੀਨਾਂ ਗੁਲਾਮ ਕਰਕੇ ਆਪਣਾ ਅਨਾਜ ਗੁਲਾਮ ਕਰਨਾ, ਕਿਉਂਕਿ ਅਨਾਜ ਆ ਜਿਹੜਾ, ਠੀਕ ਆ, ਇਹਦੇ ਬਿਨਾਂ ਆਪਾਂ ਨੂੰ ਪਲ ਨਹੀਂ ਸਰਦਾ। ਵੈਸੇ ਬਿਨਾਂ ਵੀ ਸਰ ਜੂਗਾ, ਹਰ ਇੱਕ ਚੀਜ਼ ਬਿਨਾਂ ਸਰ ਜੂਗਾ, ਕੱਪੜੇ ਲੀੜੇ ਬਿਨਾਂ ਵੀ ਪਾਟੇ ਟੰਗ ਲਾ ਲੇਗਾ, ਪਰ ਜਿਹੜਾ ਅਨਾਜ ਆ, ਅਨਾਜ ਬਿਨਾਂ ਨਹੀਂ ਸਰਦਾ। ਕਿਉਂਕਿ ਜਦੋਂ ਇਹਨਾਂ ਨੇ ਜ਼ਮੀਨਾਂ ਹੀ ਰੋਕ ਲਈਆਂ, ਆਪਣੇ ਪੱਲੇ ਕੀ ਰਹਿਣਾਗਾ? ਤੁਸੀਂ ਸਰੋਂ ਦਾ ਤੇਲ ਵੇਖ ਲਓ, ਮਹੀਨਾ ਪਹਿਲਾਂ 120 ਰੁਪਏ ਲੀਟਰ ਸੀ ਤੇ ਕੱਲ ਦਾ ਰੇਟ 180 ਰੁਪਏ ਲੀਟਰ ਆ। 60 ਰੁਪਏ ਮਹੀਨੇ ਦੇ ਵਿੱਚ ਲੀਟਰ ਮਗਰ ਵੱਧ ਗਿਆ। ਵਧਣ ਦਾ ਕਾਰਨ ਕੀ? ਲੋਕਲ ਕੋਹਲੂ ਸੀ ਜਿਹੜੇ, ਸਾਰੇ ਬੰਦ ਕਰਤੇ, ਅਡਾਨੀਆਂ ਅੰਬਾਨੀਆਂ ਦਾ ਵਿਕਦਾ ਕਰਿਆ ਨਾ, ਤੇ ਉਦਾਂ ਹੀ ਆਪਾਂ ਲਾ ਸਕਦੇ ਹਾਂ ਹਿਸਾਬ।
ਵੇਖਦਾ
ਤੇ ਬਾਕੀ ਤੁਹਾਨੂੰ ਪਤਾ ਹੀ ਆ ਭਰਾ ਮੇਰਾ, ਮੈਂ ਕਿਹਾ ਵੀਰ ਮੇਰੇ, ਪੈਕਟਾਂ ਦੇ ਵਿੱਚ ਆਪਾਂ ਨੂੰ ਮੂੰਗੀ ਦੀਆਂ ਦਾਲਾਂ ਤਾਂ ਪਹਿਲਾਂ ਤਾਂ ਮਿਲਦੀਆਂ ਸੀ, ਲਿਫਾਫੇ 'ਚ ਪਾਉਂਦੇ ਸੀ।
ਮਤਲਬ ਮਾਡਰਨ ਕਰਨਾ ਚਾਹੁੰਦੇ ਨੇ ਖੇਤੀਬਾੜੀ ਨੂੰ।
ਹੁਣ ਪੈਕਟ, ਲਿਫਾਫੇ ਤੇ ਪੈਕਟ ਦਾ ਬਹੁਤ ਫਰਕ ਹੁੰਦਾ, ਕਿਉਂਕਿ ਲਿਫਾਫਾ ਹੁੰਦਾ ਆਪਾਂ ਪਵਾ ਕੇ ਗੰਢ ਦਿੰਦੇ, ਇੱਕ ਪੈਕਟ ਹੁੰਦਾ ਜਿਹੜਾ ਚੀਜ਼ ਪੈਕ ਆਈ ਹੋਵੇ। ਇਹਨਾਂ ਨੇ ਉਹ ਹਿਸਾਬ ਕਿਤਾਬ ਨਾਲ ਦੇਣਾ। ਇੱਕ ਆਲੂ ਪਾ ਕੇ ਆਪਾਂ ਨੂੰ 20 ਰੁਪਈਆਂ ਦਾ ਪੈਕਟ, 20 ਰੁਪਈਆਂ ਦਾ ਪੈਕਟ ਦਿੰਦੇ ਆ।
ਲੱਗਦਾ ਨਹੀਂ ਵੀ ਹੁਣ ਆਪਾਂ ਵੀ ਹੌਲੀ ਹੌਲੀ ਡਿਵੈਲਪ ਹੋ ਰਿਹਾ ਆਪਣੀ ਕੰਟਰੀ punjab ਇੰਡੀਆ ਵੀ ਅਮਰੀਕਾ ਨਾਲ ਡਿਵੈਲਪ ਹੋ ਰਿਹਾ, ਆਪਾਂ 100 ਸਾਲ ਪਿੱਛੇ ਆ ਨਾ ਅਮਰੀਕਾ ਤੋਂ।
ਬਾਈ ਜੀ, ਆਪਾਂ ਤਰੱਕੀ ਨਹੀਂ ਕਰ ਰਹੇ, ਆਪਾਂ ਬਰਬਾਦ ਹੋ ਰਹੇ ਹਾਂ, ਠੀਕ ਹੈ ਨਾ? ਤੁਸੀਂ ਇਹ ਸੋਚੋ ਵੀ ਪਹਿਲਾਂ ਜੀਓ ਵਾਲਿਆਂ ਨੇ ਫ੍ਰੀ ਸਿਮ ਦੇ ਕੇ ਆਪਾਂ ਨੂੰ ਇੰਨਾ ਕੁ ਮਾਨਸਿਕ ਗੁਲਾਮ ਕਰਤਾ ਉਹਨਾਂ ਨੇ ਵੀ ਆਪਣਾ ਨੈੱਟ ਤੋਂ ਬਿਨਾਂ ਇੱਕ ਮਿੰਟ ਨਹੀਂ ਸਰਦਾ, ਠੀਕ ਆ? ਸਭ ਤੋਂ ਵੱਡੀ ਗੱਲ ਕੀ ਆ, ਆਪਾਂ ਨੈੱਟ ਬਿਨਾਂ, ਮੇਨ ਚੀਜ਼ਾਂ ਲੈ ਲਓ, ਆਪਾਂ ਫੋਨ ਬਿਨਾਂ ਤੁਹਾਨੂੰ ਸਰਦਾ ਭਰਾ? ਨਹੀਂ ਸਰਦਾ ਨਾ, ਮਿੰਟ ਨਹੀਂ ਸਰਦਾ ਨਾ। ਇਹਦੇ ਬਿਨਾਂ ਆਪਾਂ ਸਾਰ ਸਕਦੇ ਹਾਂ, ਸਾਰ ਸਕਦੇ ਹਾਂ ਵੈਸੇ ਆਪਾਂ, ਹਾਂ ਸਾਰ ਸਕਦੇ ਹਾਂ ਆਪਾਂ, ਹਨਾ।
ਇਹਦੇ ਬਿਨਾਂ ਹੁਣ ਤਾਂ ਬਿਲਕੁਲ ਨਹੀਂ ਸਰਦਾ ਜੀ, ਯੁੱਗ ਸੋਸ਼ਲ ਮੀਡੀਆ ਦਾ।
ਹੋਰ ਤੁਸੀਂ ਬੜੀਆਂ ਚੀਜ਼ਾਂ ਲਾ ਲਓ, ਉਹ ਪੀਜੇ ਆ ਗਏ, ਬਰਗਰ, ਉਹਨਾਂ ਬਿਨਾਂ ਵੀ ਸਾਰ ਸਕਦੇ ਹਾਂ ਆਪਾਂ, ਪਰ ਅਨਾਜ ਬਿਨਾਂ ਇੱਕ ਮਿੰਟ ਨਹੀਂ ਸਾਰ ਸਕਦੇ ਆਪਾਂ। ਜਦੋਂ ਆਪਾਂ ਫੋਨ ਬਿਨਾਂ, ਬਿਜਲੀ ਬਿਨਾਂ ਵੀ ਨਹੀਂ ਸਾਰ ਸਕਦੇ ਆਪਾਂ, 2 ਮਿੰਟ ਏਸੀ ਬੰਦ ਹੋ ਜਾਏ ਰੜਾਟ ਪਵਾ ਜਾਂਦਾ ਆਪਣਾ, ਉਹਨਾਂ ਬਿਨਾਂ ਨਹੀਂ ਸਰਦਾ। ਤੇ ਅਨਾਜ ਨੇ ਜਿਹਨੇ ਆਪਣਾ ਢਿੱਡ ਭਰਨਾ, ਆਪ ਨੂੰ ਐਨਰਜੀ ਦੇਣੀ, ਉਹਦੇ ਬਿਨਾਂ ਕਿੱਥੋਂ ਸਰ ਜੂਗਾ? ਇਹਨਾਂ ਨੇ ਗੁਲਾਮ ਕਰਨਾ। ਗੁਲਾਮ ਕੀ ਕਰਨਾ? ਹੁਣ ਦੇਖੋ, ਪਹਿਲਾਂ ਤਾਂ punjab ਸੀ ਇਕੱਲਾ ਵੀ ਹਨਾ, 65,000 ਕਿੱਲਾ ਰੋਕਣਗੇ, ਹੁਣ ਹਰਿਆਣੇ 'ਚ ਵੀ ਫਰਮਾਨ ਆ ਗਿਆ ਵੀ 35,000 ਕਿੱਲਾ ਉੱਥੇ ਵੀ ਰੋਕਣਗੇ ਹਨਾ। ਇਹਨਾਂ ਨੇ ਹਜੇ ਮੰਨ ਕੇ ਚੱਲੋ ਹੱਥ ਪਾਉਣ ਲੱਗੇ ਆ, ਹੌਲੀ ਹੌਲੀ ਤੇਜਾਉਣ ਲੱਗੇ ਆ। ਇਹਨਾਂ ਨੇ ਬੜੀ ਮਾਤਰਾ ਦੇ ਵਿੱਚ punjab ਅਕਵਾਇਰ ਕਰ ਲੈਣਾ। ਇਹ ਨਾ ਸੋਚੋ, ਅੱਜ ਵੀ ਕਹਿੰਦੇ ਆ ਵੀ ਹੁਣ ਵਾਹ ਵੀਰ ਕਹਦੇ ਵੀ ਮੇਰੀ ਤਾਂ ਆਈ ਨਹੀਂ, ਮੈਂ ਕੀ ਲੈਣਾ। ਜਿਹੜਾ ਮੈਂ ਕੀ ਲੈਣਾ ਨਾ, ਇਹੀ ਮਰਵਾ ਰਿਹਾ
ਨਹੀਂ, ਜਿਵੇਂ ਹੁਣ ਜੇ ਜ਼ਮੀਨ ਅਕਵਾਇਰ ਕਰ ਰਹੇ ਨੇ ਯਾਰ, ਆਪਾਂ ਸਟੇਟ ਬਣੂਗਾ, ਉੱਥੇ ਸ਼ੋਰੂਮ ਬਣਨਗੇ, ਮਾਲ ਬਣਨਗੇ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲੂ ਨਾਲ ਦਿਆਂ ਨੂੰ, ਪਿੰਡ ਦਿਆਂ ਨੂੰ?
ਯਾਰ। ਫੇਰ ਇੱਕ ਇੱਕ ਮਿੰਟ ਬਾਬਾ ਤੁਹਾਨੂੰ ਦੱਸਦਾ, ਗੱਲ ਫੇਰ ਉੱਥੇ ਆ ਗਈ ਰੁਜ਼ਗਾਰ ਦੀ। ਰੁਜ਼ਗਾਰ ਵੇਚਣਗੇ ਕਿਹਨੂੰ? Punjab ਦੇ ਵਿੱਚ ਕੌਣ ਰਹਿੰਦਾ? ਕਿਸਾਨ ਵਰਗ ਸਭ ਤੋਂ ਵੱਧ ਆ। ਕਿਸਾਨ ਵਰਗ ਨਾਲ ਹੀ ਮਜ਼ਦੂਰ ਭਾਈਆਂ ਦਾ ਸਰਕਲ ਚੱਲਦਾ, ਉਹਨਾਂ ਨਾਲ ਹੀ ਸੇਠਾਂ ਦਾ ਸਰਕਲ ਚੱਲਦਾ, ਉਹਨਾਂ ਨਾਲ ਹੀ ਸੁਨਿਆਰਾਂ ਦਾ ਸਰਕਲ ਚੱਲਦਾ, ਉਹਨਾਂ ਨਾਲ ਹੀ ਰੇਹੜੀਆਂ ਦਾ ਸਰਕਲ ਚੱਲਦਾ। ਤੇ ਜਦੋਂ ਇੱਥੇ ਫਸਲ ਹੀ ਨਾ ਹੋਈ ਤੇ ਫਿਰ ਵੇਚਣਗੇ ਕਿਹਨੂੰ, ਇਹ ਤਾਂ ਦੱਸੋ। ਜੇ ਡਿਵੈਲਪਮੈਂਟ ਕਰ, ਤੁਸੀਂ ਕਹਿੰਦੇ ਵੀ
ਸਾਰੀ ਜ਼ਮੀਨ ਸਾਰੀ ਜ਼ਮੀਨ ਤਾਂ ਨਹੀਂ ਐਕਵਾਇਰ ਹੋ ਰਹੀ 65,000 punjab ਦੀ।
ਉਹ ਬਾਈ 65,000 ਕਿੱਲੇ ਨਾਲ ਹੀ ਬਹੁਤ ਫਰਕ ਪੈ ਜਾਣਾ। ਇਹ ਤਾਂ ਇੱਕ ਹੱਥ ਧਰ ਰਹੇ ਨੇ। ਇਹ ਤਾਂ ਵੱਡੇ ਵੱਡੇ ਜ਼ਿਲ੍ਹੇ, ਇਕੱਲੇ ਜ਼ਿਲ੍ਹੇ ਇਹਨਾਂ ਨੇ ਮਨ ਕੁਝ ਜ਼ਿਲ੍ਹੇ ਇਹਨਾਂ ਨੇ ਟਾਰਗੇਟ ਕਰ ਲਏ।
ਅੱਛਾ ਜੀ।
ਇਸ ਤੋਂ ਬਾਅਦ ਤਹਿਸੀਲਾਂ ਨੂੰ ਪੈਣਾ, ਬਲਾਕਾਂ ਨੂੰ ਪੈਣਾ, ਇਹਨਾਂ ਨੇ ਛੱਡਣੀ ਕੁਛ ਨਹੀਂ।
ਤੇ ਹੁਣ ਜੀ ਮੋਹਾਲੀ ਬਣਿਆ, ਤੁਹਾਨੂੰ ਡਿਵੈਲਪ ਹੋਇਆ ਨਾ ਮੋਹਾਲੀ, ਮੋਹਾਲੀ ਦੇ ਵਿੱਚ ਕਿੰਨੇ ਵਧੀਆ ਮਤਲਬ ਉਹ ਬਣੇ ਹੋਏ ਨੇ ਜਿਹੜੇ ਰਹਿਣੇ ਵਾਲੇ, ਉਹ ਫਲੈਟ ਬਣੇ ਹੋਏ ਨੇ ਤੇ ਸੜਕਾਂ ਬਣੀਆਂ ਹੋਈਆਂ, ਲਾਈਟਾਂ ਲੱਗੀਆਂ, ਸੀਵਰੇਜ ਪਈ ਹੋਈ ਆ।
ਹਾਂ, ਅੱਛਾ ਅੱਛਾ, ਤੂੰ ਮੇਰੀ ਇੱਕ ਗੱਲ, ਤੂੰ ਮੇਰਾ ਵੀਰ, ਤੂੰ ਮੇਰਾ ਵੀਰ ਕਰ, ਤੂੰ ਮੇਰੇ ਪਿੰਡ ਦੇ ਵਿੱਚ ਆ ਜੀ, 1% ਚਿੱਕੜ ਭਾਲ ਦੀ, ਮੀਂਹ ਪੈ ਜੂ, ਘਰੋਂ ਨਿਕਲ ਕੇ ਬਾਹਰ ਬੈਠੇਗਾ।
ਲੱਗਦਾ ਨਹੀਂ ਵੀ ਆਪਣਾ ਵੀ ਇੱਧਰ ਦਾ ਵੀ ਸਿਸਟਮ ਬਣ ਜਾਊਗਾ? ਹਾਂਜੀ। ਅੱਛਾ।
ਉਹ ਪਿੰਡ ਵੀ ਕਰ ਸਕਦੇ ਨੇ। ਤੁਸੀਂ ਕਹਿੰਦੇ ਹੋ ਚੰਡੀਗੜ੍ਹ ਮੋਹਾਲੀ ਇਦਾਂ ਹੋ ਗਿਆ, 10,000 ਰੁਪਏ ਤੜਕੇ ਚਾਹੀਦਾ ਚੰਡੀਗੜ੍ਹ 'ਚ ਘੁੰਮਣ ਖਾਤਰ। ਤੁਸੀਂ ਘੁੰਮਦੇ ਹੋਵੋਗੇ ਵੀਰ ਮੇਰੇ, ਪੱਤਰਕਾਰ ਆ।
ਹਾਂਜੀ ਹਾਂ।
10,000 ਰੁਪਏ ਤੜਕੇ ਚਾਹੀਦਾ ਘੁੰਮਣ ਖਾਤਰ, ਤੇ ਜਦੋਂ ਰੁਪਈਆ ਨਹੀਂ ਪੂਰਾ ਹੁੰਦਾ ਤੇ ਉਦੋਂ ਆਪਾਂ ਗਲਤ ਕੰਮ ਕਰਦੇ ਹਾਂ।
ਹੁਣ ਜਿਹੜੇ ਦੂਰ ਵਾਲੇ ਨੇ, ਮਤਲਬ ਉਧਰ ਡਿਵੈਲਪ ਹੁੰਦਾ ਸੰਗਰੂਰ ਮਾਨਸੇ ਕਿ ਨਹੀਂ, ਚੰਡੀਗੜ੍ਹ ਜਾਣਾ ਔਖਾ, ਪਰ ਉੱਥੇ ਘੁੰਮ ਸਕਦੇ ਨੇ ਉਹ ਜੇ ਬਣ ਗਿਆ ਇੱਦਾਂ ਦਾ ਏਰੀਆ।
ਜਦੋਂ ਢਿੱਡ ਹੀ ਨਾ ਭਰਿਆ ਤਾਂ ਘੁੰਮਾਂਗੇ ਕੀ ਭਰਾ ਮੇਰਿਆ? ਗੱਲ ਤਾਂ ਫੇਰ ਉੱਥੇ ਆ ਗਈ, ਪੈਣੀ ਪਈ ਆ ਸਰਾਣੀ ਪੈ ਜਿੱਤਰ ਵਿਚਾਲੇ ਆਉਣਗੇ, ਜਿਹੜੀ ਗੱਲ ਆ। ਜਦੋਂ ਜੇਬ 'ਚ ਕੁਝ ਹੋਈ ਨਾ ਤੇਰੇ, ਘੁੰਮ ਕੇ ਕੀ ਕਰੇਂਗਾ? ਉਹ ਤੁਰੇ ਫਿਰ ਹੁਣ ਆ ਖਾਲੀ ਪਿਆ ਬੜਾ
ਭਗਵੰਤ ਮਾਨ ਕਹਿੰਦਾ ਪਲਾਟ ਦੇਵਾਂਗੇ 1000, ਮਤਲਬ 1000 ਗਜ ਦਾ, ਤੁਸੀਂ ਭਾਵੇਂ 4 ਲਓ ਭਾਵੇਂ 2 ਲੈ ਲਓ, ਜਿਹੜੀ ਜ਼ਮੀਨ ਆਉਣੀ ਹੈ।
ਤੇ ਲਊ ਕੌਣ ਉਹਨੂੰ? ਤੇ ਲਊ ਕੌਣ ਉਹਨੂੰ? ਲਊ ਕੌਣ? ਤੇ ਜਿਹੜੇ ਪਹਿਲਾਂ ਪੁੱਡੇ ਵਾਲੇ ਪਏ ਨੇ, ਹਜੇ ਤੱਕ ਵਿਹਲੀਆਂ ਪਈਆਂ ਕਲੋਨੀਆਂ, ਉਹ ਕਲੋਨੀਆਂ, ਉੱਥੇ ਕੌਣ ਰਹੇ ਪਿਆ?
ਮਤਲਬ ਲੋਕਾਂ ਨੂੰ ਤਾਂ ਹੀ ਭਰੋਸਾ ਨਹੀਂਗਾ ਵੀ ਪਿਛਲਾ ਲੈ ਉਹਨਾਂ ਨੇ ਪੁੱਡੇ ਵਾਲਾ ਪਿਆ ਏ, ਗਲਾਡਾ ਵਾਲਾ ਪਿਆ ਹਲੇ।
ਤੁਸੀਂ ਮੋਹਾਲੀ ਕਹਿਤਾ, ਤੁਸੀਂ ਮੋਹਾਲੀ ਕਹਿਤਾ, ਤੁਸੀਂ ਮੋਹਾਲੀ ਕਹਿਤਾ, ਮੋਹਾਲੀ ਤੋਂ ਮਾੜਾ ਬਾਹਰ ਨੂੰ ਟੱਪਣਾ, ਉੱਥੇ ਵਿਹਲੀ ਪਏ ਇਕੱਲੀਆਂ ਝਾੜੀਆਂ ਪਈਆਂ ਗਈਆਂ।
ਹਾਂਜੀ।
ਥੋੜਾ ਉਹ ਚੰਡੀਗੜ੍ਹ ਕਰਕੇ ਆਪਾਂ ਨੂੰ ਲੱਗਦਾ ਵੀ ਮੋਹਾਲੀ ਆ, ਮੋਹਾਲੀ ਚ ਉਹਨਾਂ ਕੁਝ ਨਹੀਂ ਜਿੰਨਾ ਚੰਡੀਗੜ੍ਹ। ਮੋਹਾਲੀ ਤਾਂ ਅੱਧਾ ਵਿਹਲਾ ਪਿਆਗਾ। ਇਹਦੇ ਪਿੱਛੇ ਇਹ ਨਾ ਸੋਚਣਾ ਵੀ ਇਕੱਲਾ ਜ਼ਿਮੀਂਦਾਰ ਰਗੜਿਆ ਜਾਊ, ਇਹਦੇ ਪਿੱਛੇ ਵਪਾਰੀ ਵਰਗ ਵੀ ਰਗੜਿਆ ਜਾਣਾ, ਕੁੱਲ ਚੀਜ਼ ਰਗੜੀ ਜਾਣੀ ਹੈ। ਫਿਰ ਇਹ ਨਹੀਂ ਇਹਨਾਂ ਨੇ ਕਹਿਣਾ ਵੀ ਡਿਵੈਲਪਮੈਂਟ ਕਰੋ, ਜਦੋਂ ਤੁਸੀਂ ਵਾਹਣ ਹੀ ਵੇਚਤਾ, ਤੁਹਾਨੂੰ ਰੁਪਈਆ ਤਾਂ ਉਹਦਾ ਕੋਈ ਦੇਣਾ ਨਹੀਂ ਇਹਨਾਂ ਨੇ, ਤੇ ਉੱਥੇ ਤੁਸੀਂ ਉਸਾਰੀ ਕਿੱਥੋਂ ਕਰੋਗੇ?
ਨਹੀਂ, ਜਦੋਂ ਸ਼ੋਰੂਮ ਬਣਦੇ ਨੇ ਜਦ ਵੀ ਤਾਂ ਕਲੋਨੀਆਂ ਕੱਟੀਆਂ ਹੀ ਜਾਂਦੀਆਂ ਨੇ, ਉੱਥੇ ਲੋਕ ਜਿਹੜੇ ਕੰਪਨੀ ਵਾਲੇ ਆਉਂਦੇ ਨੇ, ਬਿਲਡਰ ਆਉਂਦੇ ਨੇ, ਉਹ ਵੀ ਤਾਂ।
ਬਾਈ ਫਿਰ ਗੱਲ ਉੱਥੇ ਹੀ ਮੁੱਕਦੀ ਆ। ਸ਼ੋਰੂਮ ਕਹਿ ਦਿੰਦੇ, ਸ਼ੋਰੂਮ ਚੱਲਣਗੇ ਕਿੱਥੋਂ ਜੇ ਕਿਸਾਨ ਦੀ ਫਸਲ ਵਿਕੂਗੀ? ਉੱਥੇ ਹੀ ਸਰਕਲ ਘੁੰਮਣਾ ਸਾਰਾ। ਆੜ੍ਹਤੀਆਂ ਨੇ ਵੀ ਸਰਕਾਰ, ਹੁਣ ਜਿਹੜੇ ਸੇਠ ਨੇ ਆੜ੍ਹਤ ਦਾ ਕੰਮ ਕਰਦੇ, ਉਹਨਾਂ ਨੂੰ ਨਫਾ ਕੀ ਆ? ਜਾਂ ਤਾਂ ਉਹ ਵਿਆਜ ਤੇ ਪੈਸਾ ਦਿੰਦੇ ਆ ਜ਼ਿਮੀਂਦਾਰਾਂ ਨੂੰ, ਜਾਂ ਆੜ੍ਹਤ ਆਉਂਦੀ ਆ ਲੱਖ ਮੰਗਰ, ਠੀਕ ਹੈ ਨਾ? ਜਦੋਂ ਵਾਹਣ ਹੀ ਵੇਚਤਾ, ਆੜ੍ਹਤੀਆ ਪੈਸਾ ਕਿਵੇਂ ਦੇ ਦੂਗਾ? ਮੈਨੂੰ ਦੱਸੋ ਤੁਸੀਂ, ਡਿਵੈਲਪਮੈਂਟ ਕਿੱਥੋਂ ਕਰ ਲੂਗਾ ਜਦੋਂ ਉਹਦੇ ਕੋਲ ਸਰੋਤ ਹੀ ਨਾ ਰਿਹਾ ਕੋਈ? ਹੁਣ ਮੇਰੇ ਕੋਲ ਕੰਬਾਈਨ ਆ ਨਾ, ਜਦੋਂ ਵਾਹਣ ਹੀ ਵਿਕ ਗਿਆ, ਮੈਂ ਕੰਬਾਈਨ ਕਿੱਥੇ ਚਲਾ ਲੂੰ? ਫਿਰ ਖੱਬਲ ਵੱਢ ਲੂੰ ਇਕੱਲਾ, ਹੋਰ ਤਾਂ ਮੇਰੇ ਪੱਲੇ ਕੁਛ ਹੈ ਨਹੀਂ।
ਤੇ ਕੰਪਾਈਨਾਂ ਦਾ ਰੁਜ਼ਗਾਰ ਵੀ ਖੜੂਗਾ, ਤੂੜੀ ਬਣਾਉਣੇ ਉਹਨਾਂ ਦਾ ਜਿਹੜਾ ਲੇਬਰ ਆਉਂਦੀ ਆ ਭਈਆਂ ਉਹਨਾਂ ਦਾ ਰੁਜ਼ਗਾਰ ਖੜੂ, ਪੰਜਾਬੀਆਂ ਦਾ ਰੁਜ਼ਗਾਰ ਖੜੂ। ਗੱਲ ਮਿੱਤਰੋ ਇਹ ਆ, ਹੁਣ ਵਾਹਣ ਆ ਹਨਾ, ਆ ਦਾਣਾ ਮੰਡੀ ਆ, ਇਹ ਜ਼ਿਮੀਂਦਾਰਾਂ ਖਾਤਰ ਬਣਾਈ ਆ, ਆ ਸਾਰੀਆਂ ਦੁਕਾਨਾਂ ਬੰਦ ਪਈਆਂ, ਠੀਕ ਹੈ ਨਾ। ਇੱਥੇ 6 ਮਹੀਨਿਆਂ ਤੋਂ ਫਸਲ ਆਉਂਦੀ ਆ, 6 ਮਹੀਨਿਆਂ ਬਾਅਦ ਰੌਣਕ ਹੁੰਦੀ ਆ ਇੱਥੇ ਹਨਾ, ਖੇਤਾਂ 'ਚ 24 ਘੰਟੇ ਰੌਣਕ ਆ। ਜਦੋਂ ਉਹਨਾਂ ਨੂੰ ਐਂ ਇੱਟਾਂ ਚਿਣ ਕੇ ਕਰਤਾ ਤੇ ਫਿਰ ਉੱਥੇ ਆਉਣਾ ਕੀ ਹੈ ਉਜਾੜ 'ਚ? ਹੁਣ ਪਿੰਡਾਂ 'ਚੋਂ ਜੁੜ ਕੇ ਜਾਣਗੇ ਲੋਕ ਉੱਥੇ। ਮੇਰਾ ਵੀਰ ਇੱਕ ਗੱਲ ਦੱਸਿਓ, ਆਪਾਂ ਬਾਹਲੇ ਪੜ੍ਹੇ ਲਿਖੇ ਤਾਂ ਇਹ ਨਹੀਂ ਵੀ ਉਹ ਜਿਹੜੇ ਹੁਣ ਜਿਹਨੇ ਮੈਂ ਪਿੰਡ ਦੇ ਵਿੱਚ ਘਰ ਪਾਇਆ 2022 ਚ ਪਾ ਲਿਆ ਹਨਾ, ਹੁਣ ਮੈਂ ਉੱਜੜ ਕੇ ਸ਼ਹਿਰ 'ਚ ਥੋੜੀ ਜਾਊਂਗਾ, ਠੀਕ ਆ ਨਾ।
ਨਹੀਂ ਜਾਂਦੇ।
ਉੱਥੇ ਕੋਈ ਖੋਲਾ ਰੱਖ ਰੱਖੇ ਨਾ, ਉੱਥੇ ਕੋਈ ਗਾਈ ਰੱਖ ਸਕੇ ਨਾ, ਕੋਈ ਉੱਥੇ ਬੱਕਰੀ ਰੱਖ ਸਕੇ। ਤੇ ਦੁੱਧ ਜ਼ਿਮੀਂਦਾਰਾਂ ਨੂੰ ਤੇ ਮੈਂ ਸਮਝ ਵੀ ਦੁੱਧ ਕਿੱਥੋਂ ਪੀਣਗੇ ਫਿਰ? ਨਕਲੀ ਪੀਣਗੇ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਰੰਗਲਾ punjab ਬਣਾਉਣਾ, ਇਹ ਤਾਂ ਮਤਲਬ ਉਹ ਤਾਂ ਅਰਬਨ ਸਟੇਟ ਬਣਾ ਰਿਹਾ।
ਓਏ ਉਹ ਭਰਾਵਾ ਵੀਰ ਮੇਰੇ ਆ ਗੱਲ ਸੁਣ, ਉਹ ਆ ਭੰਡ ਜਿਹੜੀ ਤੈਨੂੰ ਸਪਸ਼ਟ ਗੱਲ ਦੱਸਾਂ ਮੈਂ ਹਨਾ, ਠੀਕ ਆ। ਉਹਨੇ ਚੂਹਾ ਆ ਗਿਆ, ਚੂਹੇ ਨੇ ਬਿੱਲੀ ਪੈ ਗਈ, ਬਿੱਲੀ ਮਾਰ ਕੁੱਤਾ ਪੈ ਗਿਆ, ਕੁੱਤੇ ਨੇ ਕੁੱਤਾ ਉਹਦਾ ਸੀ ਬਾਣ ਗਿਆ, ਉਹ ਡਾਂਗ ਮਾਰੀ ਸਿਰ ਪਾੜਤਾ, ਠੀਕ ਆ। ਮੈਂ ਪੈਂਚਰ ਲਾ ਦੇਣਾ ਕਹਿੰਦਾ, ਵੀ ਆਹ ਕੰਨ ਲਾ ਕੇ ਦੇਖ ਲਓ, ਹਵਾ ਲਾ ਕੇ। ਉਹ ਪੈਂਚਰ ਲਾਉਣ ਥੋੜੀ ਆਇਆ ਹੈਗਾ। 3.5 ਕਰੋੜ ਲੋਕਾਂ ਨੇ ਵੋਟ ਪਾਈ ਆ ਭੈਣ ਦੇ ਨੇ ਦੀ, ਚੱਲ ਤਿੰਨ ਲਾ ਲਾ, 3 ਕਰੋੜ ਲੋਕਾਂ ਨੇ ਵੋਟ ਪਾਈ ਆ। ਐਂ ਸੀ ਵੀ ਕੋਈ ਗਲੀਆਂ ਨਾਲੇ ਪੱਕੇ ਕਰ ਦੇਣਗੇ। ਇਹ ਤਾਂ ਸਰਪੰਚਾਂ ਨੂੰ ਕਹੀ ਜਾਂਦੇ ਆ ਵੀ ਪਿੰਡ ਦੇ ਵਿੱਚ ਵਿਕਾਸ ਨਹੀਂ ਕਰਨਾ, ਸਾਥੋਂ ਬਿਨ ਪੁੱਛਿਆ। ਸਾਡੇ ਅੱਜ ਹਰਕ੍ਰਿਸ਼ਨਪੁਰਾ ਹਰਿਆਣੇ ਦਾ, punjab ਦਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਅੱਜ ਤੜਕੇ ਪੰਚਾਇਤ ਦੀ ਵੀਡੀਓ ਆਈ ਹੈ। ਭਰਾ ਮੇਰਿਆ, ਸਾਡਾ ਐਮਐਲਏ ਮੌਜੂਦਾ ਕਹਿੰਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੌਜੂਦਾ ਕਹਿੰਦਾ ਵੀ ਮੇਰੇ ਬਿਨ ਪੁੱਛੇ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਣਾ ਚਾਹੀਦਾ।
ਇਹ ਤਾਂ
ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਸਹੁੰ ਪਾ ਕੇ ਆਏ ਪਿੰਡ ਦੇ ਬੰਦੇ ਵੀ ਇਹ ਪਿੰਡ 'ਚ ਕੋਈ ਕੰਮ ਨਹੀਂ ਚੱਲਣ ਦੇਣਾ। ਯਾਰ ਗੱਲਾਂ ਕਿਹੜੀਆਂ ਕਰਦੇ ਤੁਸੀਂ? ਤੁਸੀਂ ਤਾਂ ਭਗਵੰਤ ਮਾਨ, ਭਗਵੰਤ ਮਾਨ ਦੀ ਜ਼ਬਾਨ ਹੈ ਕੋਈ? ਤੜਕੇ ਬਿਆਨ ਦੇ ਕੇ ਹੱਥ ਨੇ ਮੁੱਕਰ ਜਾਂਦਾ। ਜ਼ਬਾਨ ਹੈ ਕੋਈ ਉਹ ਬੰਦੇ ਦੀ?
ਨਹੀਂ, ਹੁਣ ਤਾਂ ਐ ਵੀ ਕਹਿ ਰਹੇ ਆ ਜਿਹੜਾ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਅਸੀਂ ਕਿਹੜਾ ਧੱਕਾ ਕਰ ਰਹੇ ਹਾਂ।
ਉਹ ਤੇ ਓਏ ਭਰਾ ਮੇਰੇ, ਤਜਾ ਕੇ ਵੱਢਣਗੇ ਇਹ। ਦੰਦ ਦੇ ਇੱਕ ਪਾਸੇ ਦੰਦੇ ਹੁੰਦੇ ਆ, ਇਹਨਾਂ ਦੇ ਦੋ ਪਾਸੇ ਦੰਦੇ ਆ। ਜਿਹੜੇ 95 96 ਹੋਏ ਪਿਆ ਨਾ, ਇਹ ਆਪਣੀ ਅੱਖ ਤੇ ਫਿੱਡਾ ਮੁੱਦਾ ਮਾਰ ਕੇ, ਉਹ ਭੇਡ ਹੁੰਦੀ ਆ, ਭੇਡ ਦੀ ਅੱਖ ਤੇ ਫਿੱਡਾ ਮੁੱਦਾ ਮਾਰ ਦਿੰਦੇ ਆ।
ਹੁਣ ਗਾਂ ਨੂੰ ਭਗਵੰਤ ਮਾਨ ਜਿਤਾਉਂਦੇ,
ਮਾਰਤਾ ਉਹਨੂੰ ਜਿਵੇਂ ਮਰਜ਼ੀ ਮੁੰਨੀ ਜਾਣ, ਉਹ 10 ਜਾਣੇ ਦੱਬ ਲੈਣ, ਜਮਾਂ ਨਹੀਂ ਉਹ ਉੱਡੂਗੀ। ਜਦੋਂ ਅੱਖ ਤੇ ਫਿੱਡਾ ਮੁੱਦਾ ਮਾਰ ਤਾਂ ਉਹਨੂੰ ਦਿਸਣੋਂ ਹਟ ਜਾਂਦਾ, ਦੂਜੀ ਅੱਖ ਥੱਲੇ ਲੱਗ ਗਈ ਤੇ ਦੂਜੀ ਵਾਰ ਦਿਸਣੋਂ ਹਟ ਜਾਂਦਾ, ਉਹਨੂੰ ਹੱਥ ਵੀ ਨਾ ਲਾ ਛੱਡਦੇ ਉਹਨੂੰ।
ਜਿਤਾਇਆ ਵੀ ਸੰਗਰੂਰ ਵਾਲਿਆਂ ਨੇ ਆ, ਮਾਲਵੇ ਵਾਲਿਆਂ ਨੇ ਜਿਤਾਇਆ ਜ਼ਿਆਦਾਤਰ, ਉਹਨਾਂ ਨੇ ਦਿੱਤਾ ਸਾਥ ਭਗਵੰਤ ਮਾਨ ਦਾ।
ਵੀਰ ਮੇਰਿਆ ਨਹੀਂ ਨਹੀਂ ਦੇ ਵੀਰ ਮੇਰਿਆ, ਮੈਂ ਗੱਲ ਕਹਿਣਾ ਹਨਾ, ਇੱਕ ਉਹ ਦੌਰ ਸੀ ਬਦਲਾਅ ਦਾ, ਬਦਲਾਅ ਤੋਂ ਲੋਕ ਗਏ ਅੱਕ। ਤੇ ਆਉਣ ਵਾਲੇ 27 ਦੇ ਵਿੱਚ ਪਤਾ ਲੱਗ ਜੂ ਵੀ ਕਿੰਨੀਆਂ ਕੁ ਵੋਟਾਂ ਪੈਂਦੀਆਂ ਹਨਾ। ਕਹਿਣ ਨੂੰ ਤਾਂ ਅੱਜ ਅਮਨ ਅਰੋੜੇ ਦਾ ਬਿਆਨ ਆਇਆ, ਕਹਿੰਦਾ ਅਸੀਂ ਇਕੱਲੇ ਮਾਲਵੇ ਮਾਲਵੇ ਜੀ ਸਰਕਾਰ ਬਣਾਵਾਂਗੇ। ਦੇਖਦੇ ਆ ਭਾਈ ਮਾਲਵੇ ਚੋਂ ਕਿੰਨੀ ਕੁ ਬਣਦੀ ਆ ਸਰਕਾਰ ਹਨਾ।
ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਬਾਕੀ ਸਰਕਾਰਾਂ ਤੋਂ ਵਧੀਆ ਸਰਕਾਰ ਆ, ਇਹਨਾਂ ਨੇ ਕੰਮ ਕੀਤੇ ਨੇ, ਬਿਜਲੀ ਮਾਫ ਹੈ, ਵੀ ਬਿਜਲੀ ਮਾਫ ਕਰਤੀ, ਵੀ ਲਾਈਟ 24 ਘੰਟਿਆਂ ਦੇ ਮੋਟਰਾਂ ਦੀ ਉਹ ਵੀ।
ਕੀ ਕਰਤਾ? ਕੀ ਕਰਤਾ? ਕੀ ਕਰਤਾ? ਕੀ ਕਰਤੀ? ਚੱਲ ਲਾਈਟ ਛੱਡ ਦੇ 24 ਘੰਟਿਆਂ ਦੀ, ਉਹ ਕਿਉਂ ਛੱਡਦੇ? ਉਹ ਵੀ ਪਿੱਛੇ ਰਾਜ ਆ। ਬੜੀਆਂ ਗੱਲਾਂ ਹੀ ਕਿਤੇ ਵਿਹਲੇ ਬਹਿ ਕੇ ਤੁਹਾਨੂੰ ਦੱਸਾਂਗੇ ਕਿਉਂ ਛੱਡਦੇ ਆ। ਜਿਹੜਾ ਨਹਿਰੀ ਪਾਣੀ ਆ ਉਹਦਾ ਕਰਕੇ ਛੱਡਦੇ ਵੀ ਲੋਕਾਂ ਦਾ ਧਿਆਨ ਹੀ ਨਾ ਜਾਵੇ ਨਹਿਰੀ ਪਾਣੀ ਕੰਨੀ।
ਕਹਿੰਦੇ ਨਹਿਰੀ ਜਿਹੜੇ ਸੂਏ ਪੱਕੇ ਕਰਾਤੇ ਸਾਰੇ।
ਕਿਹੜਾ ਵੀ ਕਿਹੜਾ ਸੂਏ ਪੱਕੇ ਕਰਾਤੇ, ਸੂਏ ਪੱਕੇ ਦਾ ਤਾਂ ਕਰਾਉਣ ਜੇ ਕਿਸੇ ਦਾ ਪਾਣੀ ਪਵੇ, ਵਾਹਣ ਤਾਂ ਰੋਕੀ ਜਾਂਦੇ ਆ, ਉਹ ਡੁੱਬਣ ਖਾਤਰ ਥੋੜੀ ਬਣਾਏ ਆ।
ਡੁੱਬਣ ਖਾਤਰ ਤੁਸੀਂ ਹੁਣ ਕਹਿ ਦਿੰਦੇ ਹੋ ਭਗਵੰਤ ਮਾਨ, ਭਗਵੰਤ ਮਾਨ ਨੇ ਕਰੀ ਅਮਨ ਅਰੋੜੇ ਦਾ ਇਲਾਜ ਆ, ਉਹ ਬਿਆਨ ਤੁਹਾਨੂੰ ਦੱਸ ਹੀ ਦਿੱਤਾ ਵੀ ਆਇਆ।
ਆਪਾਂ ਜੋ ਕੰਮ ਕੀਤੇ ਉਹ ਕਰ ਰਹੇ ਆ ਨਾ, ਜਦੋਂ ਜਦੋਂ ਜਿੱਥੇ ਗਲਤ ਉੱਥੇ ਗਲਤ ਆ।
ਕੀ ਕੰਮ ਕੀ ਕਰਤਾ, ਕੀ ਕੰਮ ਕੀ ਕਰਤਾ ਇਹਨੇ ਮੈਨੂੰ ਦੱਸੋ ਸਹੀ। ਤੇ ਕਿਹੜਾ ਪਿੰਡ ਆ ਤੁਹਾਡਾ, ਸ਼ਹਿਰ ਕਿਹੜਾ?
ਆਪਣਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ। ਜਦੋਂ ਮੀਂਹ ਪੈਂਦਾ ਤੁਹਾਡੇ ਪਾਣੀ ਕਿੰਨਾ ਕੁ? ਸੱਚੀ ਗੱਲ ਹੈ, ਝੂਠ ਨਾ ਬੋਲੀ।
ਪਾਣੀ ਵਾਧੂ ਆਉਂਦਾ ਜੀ।
ਵਾਧੂ ਹੁੰਦਾ ਨਾ, ਵਾਧੂ ਗਲੀਆਂ 'ਚ ਹੁੰਦਾ, ਖੇਤਾਂ 'ਚ ਤਾਂ ਹੋਣੀ ਹੋਣਾ। ਕਿਹੜੀ ਗਲੀ ਉੱਚੀ ਚੱਕ ਕੇ ਬਣਾਤੀ? ਚੱਲ ਗਲੀ ਲੋਕ ਕਹਿੰਦੇ ਤੁਸੀਂ ਗਲੀਆਂ ਨਾਲੀਆਂ ਤੱਕ ਸੀਮਤ ਰਹੇ ਹੋ ਨਾ, ਚੱਲ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹੇ, ਐਜੂਕੇਸ਼ਨ ਤਾਂ ਛੱਡ ਦੇ ਯਾਰ, ਉਹਦਾ ਪੜ੍ਹਾਈ ਦਾ ਛੱਡ ਦੇ।
ਹਾਂਜੀ ਹਾਂ,
ਕਿਹੜੀ ਗਲੀ ਤੂੰ ਐਂ ਕਹਦੇ ਜੇ ਤੁਹਾਡੇ ਮੀਂਹ ਪੈ ਜੇ ਤੁਰ ਕੇ ਦਿਖਾਈ। ਵੀਰ ਮੇਰੇ ਆਪਣਾ ਕਰ ਕੀ ਦਿੱਤਾ, ਕਿਹੜਾ ਐਜੂਕੇਸ਼ਨ ਕਰਤਾ? ਪਹਿਲਾਂ ਉਹ ਸੁਵਿਧਾ ਕੇਂਦਰ ਬਣਾਏ, ਉਹ ਸਵੱਛ ਭਾਰਤ ਬਣਾਏ, ਉਹਨੂੰ ਢਾਹ ਕੇ ਕੁਝ ਹੋਰ ਬਣਾਤਾ, ਉਹ ਵੀ ਢਾਹ ਤੇ ਹੁਣ ਹੋਰ ਕੋਈ ਬਣਾਤਾ।
ਆਮ ਆਦਮੀ ਕਲੀਨਿਕ ਬਣਾਤੇ।
ਇਹ ਤਾਂ ਬਾਈ ਮੇਰੀ ਗੱਲ ਸੁਣਾ, ਇੱਟ ਇੱਕ ਇੱਟ ਨੂੰ ਚੱਕ ਕੇ ਐਂ ਪੱਟ ਕੇ ਐਂ ਕਰ ਦਿੰਦੇ, ਦੂਜੇ ਦਿਨ ਐਂ ਕਰ ਦਿੰਦੇ ਆ, ਉਹ ਕੰਮ ਆ।
ਉਹ ਕਹਿੰਦਾ 70 ਸਾਲ ਦਾ ਜਿਹੜਾ ਗੰਦ ਪਿਆ ਵਾ ਇਹਨੂੰ ਸਾਫ਼ ਕਰਨਾ 5 ਸਾਲਾਂ ਦੇ ਵਿੱਚ ਕਰ ਨਹੀਂ ਸਕਦੇ, ਵੀ ਸਾਨੂੰ ਹੋਰ ਵੀ ਟਾਈਮ ਚਾਹੀਦਾ ਇਹਦੇ ਲਈ, ਜਿਹੜੇ 70 ਸਾਲਾਂ ਦਾ ਗੰਦ ਪਿਆ ਵਾ ਪਿਛਲਾ।
ਕਿੱਥੋਂ ਕਿੱਥੇ ਕਿੱਥੇ ਮਿੱਤਰਾ, ਜਿਹਨੇ ਕਰਨਾ ਹੋਵੇ ਨਾ ਉਹ ਸਾਲ 'ਚ ਹੀ ਕਰ ਦਿੰਦਾ ਹੁੰਦਾ। ਇਹ 5 ਸਾਲ ਹੋਰ ਗਾਹਾਂ ਵਾਲੇ ਦੇ ਤੇ ਨਾ ਆ ਤੂੰ ਮੈਕ ਲਈ ਫਿਰਦਾ, ਇਹ ਤੇਰੇ ਕੋਲ ਮੈਕ ਵੀ ਨਹੀਂ ਹੋਣਾ। ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਹੜੇ ਅੱਜ ਕੱਲ੍ਹ ਇਹ ਪੱਤਰਕਾਰਾਂ ਨਾਲ ਕਰਦੇ ਆ, ਜਿਹੜਾ ਅੱਜ ਕੱਲ੍ਹ ਜਿਹੜਾ ਇਹਨਾਂ ਦੇ ਵਿਰੁੱਧ ਬੋਲਦਾ ਸੋਸ਼ਲ ਮੀਡੀਆ ਵਾਲਿਆਂ ਨਾਲ ਕਰਦੇ ਆ, ਆ ਤੇਰੇ ਕੋਲ ਮੈਕ ਵੀ ਨਹੀਂ ਹੋਣਾ ਮੁੜ ਕੇ, ਠੀਕ ਹੈ ਨਾ ਵੀਰ ਮੇਰੇ?
ਸਹੀ ਗੱਲ ਹੈ ਜੀ।
ਇਹੀ ਗੱਲ ਕਹਿਣਾ, ਇਹ ਜਿਹੜੀਆਂ ਪਾਲਿਸੀਆਂ ਆਈਆਂ ਇਹ ਬਿਲਕੁਲ ਗਲਤ ਆ ਮੇਰਾ ਵੀਰ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਜੇ ਜ਼ਮੀਨ ਆ ਤਾਂ ਆਪਾਂ ਉਹਦੇ ਵਿੱਚ ਮਿਰਚ ਵੀ ਉਗਾ ਸਕਦੇ ਹਾਂ, ਹਲਦੀ ਵੀ ਉਗਾ ਸਕਦੇ ਹਾਂ, ਇਕੱਲਾ ਨੂਨ ਲੈਣ ਦੀ ਲੋੜ ਆ। ਰੋਟੀ ਖਾਣ ਖਾਤਰ ਆਪਾਂ ਸਾਰਾ ਕੁਝ ਉਹ 'ਚ ਉਗਾ ਸਕਦੇ ਹਾਂ, ਆਪਦਾ ਢਿੱਡ ਪਾਲ ਸਕਦੇ ਹਾਂ। ਜੇ ਇਹ ਵੱਡੇ ਘਰਾਣਿਆਂ ਕੋਲੇ ਚਲੀ ਗਈ ਤੇ ਆਪਾਂ ਨੂੰ ਮਰਨ ਪਊਗਾ। ਇੱਕ ਗੱਲ ਯਾਦ ਰੱਖੀ, ਜਿਹੜੀਆਂ ਜ਼ਮੀਨਾਂ ਲਈਆਂ ਇੱਥੇ ਕੋਈ ਕਲੋਨੀ ਨਹੀਂ ਕੱਟੀ ਜਾਣੀ, ਇਹ ਸੈਂਟਰ ਦੇ ਨਾਲ ਰਲ ਮਿਲ ਕੇ ਚੱਲਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਡਾਨੀਆਂ ਅੰਬਾਨੀਆਂ ਬਿਲ ਗੇਟਸ ਵਾਲਿਆਂ ਕੋਲੇ, ਕੋਈ ਵਰਗਿਆਂ ਕੋਲੇ ਹੀ ਜ਼ਮੀਨਾਂ ਹੋਣਗੀਆਂ।
ਤੁਹਾਡਾ ਮਤਲਬ ਕੀ ਆ? ਮਤਲਬ ਜੇ ਕਲੋਨੀਆਂ ਕੱਟੀਆਂ ਜਾਂਦੀਆਂ, ਮਤਲਬ ਇਹ ਨਾ ਪਾਲਿਸੀ ਆਉਂਦੀ ਹੈ ਲੈਂਡ ਪੂਲਿੰਗ, ਕਿੱਥੇ ਬਣਾ ਸਕਦੇ ਨੇ ਫਿਰ?
ਕਲੋਨੀ ਵੀਰ ਮੇਰਾ ਕਲੋਨੀ ਕੱਢਦੀ ਨਹੀਂ, ਇਹ ਕਲੋਨੀ ਕੱਢਦੀ ਨਹੀਂ।
ਮਤਲਬ ਕਿੱਥੇ ਬਣਾਉਣਾ?
ਤੁਸੀਂ ਫੇਰ ਕਹਿੰਦੇ ਕਲੋਨੀਆਂ ਕੱਢਦੀ ਨਹੀਂ। ਇਹਨਾਂ ਨੇ ਜ਼ਮੀਨਾਂ ਹੂੰ ਲੈਣੀਆਂ, ਸਰਕਾਰ ਕੋਲੇ ਗਹਿਣੇ ਕਰਨੀਆਂ, ਸੈਂਟਰ ਕੋਲੇ ਵੇਚਣੀਆਂ ਸੈਂਟਰ ਨੂੰ। ਜੇ 100 ਕਰੋੜ ਨੂੰ ਕਿੱਲਾ ਲੈ ਲਿਆ ਇਹਨਾਂ ਨੇ, 10 ਕਰੋੜ ਨੂੰ ਕਿੱਲਾ ਵੇਚਣਾ ਸੈਂਟਰ ਨੂੰ। ਜਿਹੜੇ ਖੇਤੀ ਵਾਲੇ ਬਿੱਲ ਆਏ ਸੀ ਉਹ ਵੀ ਆਹੀ ਕੰਮ ਸੀ। ਹੁਣ ਉਹਨਾਂ ਨੇ ਐ ਕਰਤਾ ਵੀ ਐਂ ਕਰਤੋ, ਕੱਲਾ ਪਹਿਲਾਂ punjab ਸੀ, ਹੁਣ ਹਰਿਆਣੇ 'ਚ ਹੀ 35,000 ਕਿੱਲਾ ਕਰਤਾ ਨਾ। ਇਹਨਾਂ ਦੀ ਅੱਖ ਦੇ ਵਿੱਚ ਹਰਿਆਣਾ punjab ਇਹੀ ਰੜਕਦਾ, ਕਿਉਂਕਿ ਇੱਥੋਂ ਦੀ ਜਿਹੜੀ ਧਰਤੀ ਆ ਉਪਜਾਊ ਆ, ਜਿਹੜੀ ਫਸਲ ਦਿੰਦੀ ਆ 60 ਮਣ ਕਿੱਲਾ ਕਣਕ ਤੇ 80 ਮਣ ਪਲੱਸ ਝੋਨਾ।
ਨਹੀਂ, ਜੇ ਇਹਨਾਂ ਨੂੰ ਰੜਕਦਾ ਹੈ ਹਰਿਆਣਾ punjab, ਜ਼ਮੀਨ ਵੀ ਦਿੰਦਾ ਹੈ ਜ਼ਿਆਦਾ।
ਇਹਨਾਂ ਸੁਣ ਮੇਰੀ ਗੱਲ, ਸੁਣ ਮੇਰੀ ਗੱਲ ਸੁਣ। ਇੱਕ ਕਿੱਲਾ ਕਿਸੇ ਕੋਲੇ ਬੰਦੇ ਕੋਲੇ ਆ, ਚਾਰ ਜੀ ਆ, 30 ਮਣ ਕਣਕ ਉਹਨੂੰ ਸਾਲ ਚ ਮੁੱਕਦੀ ਨਹੀਂ, 110 ਮਣ ਦਾਣੇ ਫੇਰ ਵੀ ਵੇਚ ਸਕਦਾ ਉਹ। ਕਿਵੇਂ ਵੇਚ ਸਕਦਾ? 30 ਮਣ ਕਣਕ ਵੇਚ ਸਕਦਾ, 80 ਮਣ ਝੋਨਾ ਵੇਚ ਸਕਦਾ, ਉਹਦਾ ਰੁਜ਼ਗਾਰ ਢਿੱਡ ਪਲ ਸਕਦਾ। ਜੇ ਕਿੱਲੇ ਦੇ ਵਿੱਚੋਂ ਅੱਧੀ ਕਨਾਲ ਸਬਜ਼ੀ ਮਿਰਚਾਂ ਲਾ ਕੇ ਉਹ ਵੀ ਟਾਈਮ ਟੱਪ ਸਕਦਾ। ਇਹਨਾਂ ਨੇ ਸਾਰਾ ਕੁਝ ਖੋਹਣਾ ਕਿਉਂ ਕੀ ਆ? ਆਪਾਂ ਨੂੰ ਤਿੰਨ ਟਿਫਨ ਵਾਲੇ ਡੱਬੇ ਫੜਾਉਣੇ ਆ, ਫੇਰ ਆਪਾਂ ਨੂੰ ਕਹਿ ਦੇਣਾ ਵੀ ਆਹ ਕੰਮ ਕਰ ਲਓ, ਆਹ ਕੰਮ ਕਰ ਲਓ। ਹੁਣ ਇਹ ਦੇਖ ਲੈਣ ਵੀ ਤਿੰਨ ਟਿਫਨ ਵਾਲੇ ਡੱਬੇ ਲੈਣੇ ਆ ਕਿ ਨਹੀਂ। ਇੱਥੇ ਪਹਿਲਾਂ ਵੀ ਇੱਕ ਬੁਲਾਰਾ ਕਹਿ ਕੇ ਗਿਆ, ਕਹਿੰਦਾ ਉੱਥੇ ਜਾ ਕੇ ਦੇਖੋ ਜਿਨ੍ਹਾਂ ਨੇ 20-20 ਕਰੋੜ ਦਾ ਕਿੱਲਾ ਵੇਚੇ ਸੀ, ਅੱਜ ਉਹ ਰੇਹੜੀਆਂ ਲਾ ਰਹੇ ਨੇ ਮੇਰਾ ਵੀਰ।
ਕਿੱਥੇ ਰੇੜੀਆਂ ਲਾਉਂਦੇ ਆ? ਮੁਹਾਲੀ ਚੰਡੀਗੜ੍ਹ ਦੇ ਵਿੱਚ ਕੋਈ ਚੌਲ ਵੇਚੀ ਜਾਂਦਾ, ਕੋਈ ਪਰੌਂਠੇ ਵੇਚੀ ਜਾਂਦਾ, ਕੋਈ ਰੁਜ਼ਗਾਰ ਚਲਾ ਲੈਣ। ਉਹਨਾਂ ਕੋਲੇ ਦੁਕਾਨ ਵੀ ਹੈ ਨਹੀਂ। ਜੇ ਕਿੱਲਾ ਹੁੰਦਾ ਤਾਂ ਆਪਦਾ ਸ਼ੋਰੂਮ ਵੀ ਪਾ ਸਕਦੀ। ਜਿਹਨੇ ਸ਼ੋਰੂਮ ਪਾਉਣਾ ਸੜਕ ਤੇ ਲਾ ਦੋ, ਆਪਦੇ ਕਿੱਲੇ 'ਚ ਵੀ ਪਾ ਸਕਦਾ।
ਨਾਲੇ ਕਹਿੰਦੇ ਪੁਆਧ ਇਲਾਕੇ ਵਾਲੇ ਲੋਕ ਤਾਂ ਕਰੋੜਪਤੀ ਹੋ ਗਏ ਨੇ।
ਕਰੋੜਪਤੀ ਕਿੱਥੇ ਹੋ ਗਏ? ਕਿੱਥੋਂ ਕਰੋੜਪਤੀ ਹੋ ਗਏ? ਰੋਜ਼ ਵੀਡੀਓ ਦੇਖਣ ਹੁੰਦਾ ਉਹਨਾਂ ਦਾ ਕਿਵੇਂ ਆ। ਇੱਕ ਬੁੜਾ ਬੋਰਡ ਕੋਲੇ ਜਾ ਕੇ ਰੋਂਦਾ, ਕਹਿੰਦਾ ਮੇਰਾ ਇੱਥੇ ਖੂਹ ਹੁੰਦਾ ਸੀ, ਚੌਂਕ ਬਣਾ ਤੇ ਕੋਲ ਕੀ ਆ ਉੱਥੇ? ਕੀ ਆ ਉੱਥੇ? ਜਿਹੜੇ ਪਿੰਡਾਂ ਵਾਲੇ ਲੋਕ ਨੇ ਉਹ ਸੌਖੀ ਨੀਂਦ ਸੌਂਦੇ ਆ ਸਾਰੇ ਸ਼ਹਿਰਾਂ ਵਾਲਿਆਂ ਨੂੰ। ਇਹ ਗੱਲ ਯਾਦ ਰੱਖਿਓ। ਇਹ ਜਿਹੜੀ ਡਿਵੈਲਪਮੈਂਟ ਕਹਿ ਰਹੇ ਨੇ, ਪਹਿਲਾਂ ਜਿਹੜੇ ਪਹਿਲਾਂ ਕਲੋਨੀਆਂ ਲੈਤੀਆਂ ਪਈਆਂ ਅੱਜ ਤੋਂ 30 30 ਸਾਲ ਆ, ਸੁਨਾਮ ਪਈ ਆ ਪਰਲੇ ਪਾਸੇ ਹਨਾ, ਮੈਂ ਸੁਨਾਮ ਜਾਂਦਾ ਰਿਹਾ, ਉੱਥੇ ਪਈ ਆ, ਉਹਨੂੰ 30 ਸਾਲ ਹੋ ਗਏ ਲੈਤੀ ਨੂੰ ਨਾ, ਉਵੇਂ ਦੀ ਉਵੇਂ ਪਈ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਤੁਸੀਂ ਤੋਂ ਆਪਣੇ ਵਿਚਾਰ ਦਿੱਤੇ, ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਭਰਾ, ਧੰਨਵਾਦ, ਧੰਨਵਾਦ ਜੀ। ਵਧੀਆ ਬੋਲਿਆ।
ਠੀਕ ਹੈ ਜੀ, ਬਹੁਤ ਸੋਹਣਾ ਜੀ ਗੱਲਬਾਤ ਕੀਤੀ ਅਸੀਂ ਬਿੱਲੇ ਬਾਈ ਨਾਲ, ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।